ਕਿਉਂਕਿ ਜਿਹੜਾ ਭਾਰਤ ਦਾ ਰਾਸ਼ਟਰਵਾਦ ਆ, ਇੱਕ ਬੱਚੇ ਖਾਣੀ ਸੱਪਣੀ ਆ। ਸੰਤ ਭਿੰਡਰਾਂਵਾਲੇ ਸਿੱਖਾਂ ਦੇ ਲਈ ਉਹ 20ਵੀਂ ਸਦੀ ਦੇ ਮਹਾਨ ਸਿੱਖ, ਮਹਾਨ ਜਰਨੈਲ ਆ ਸਿੱਖ ਮਨਾਂ ਦੇ ਵਿੱਚ, ਕਿਉਂਕਿ ਇੱਕ ਵੱਡਾ ਹਮਲਾ ਸਿੱਖਾਂ ਤੇ ਹੋਇਆ।
ਮਹਾਨ ਜਰਨੈਲ,
ਉਹਦੇ ਸੰਬੰਧ ਵਿੱਚ ਜਿਨ੍ਹਾਂ ਨੇ ਫਿਰ ਹਥਿਆਰ ਚੱਕੇ, ਉਹਨਾਂ ਦੇ ਵਿੱਚੋਂ ਜਿੰਦਾ ਸੁੱਖਾ ਵੀ ਆ, ਬੇਅੰਤ ਸਤਵੰਤ ਵੀ ਆ। ਲੜਾਈ ਹੋਈ ਦੋਹਾਂ ਧਿਰਾਂ ਦੀ, ਉਹ ਧਿਰਾਂ ਦੇ ਵਿੱਚ ਅੱਡ ਅੱਡ ਰਵੱਈਆ ਆ ਗਿਆ। ਕੋਈ ਕਿਸੇ ਨੂੰ ਦੇਸ਼ ਭਗਤ ਕਹਿੰਦਾ, ਕੋਈ ਕਿਸੇ ਨੂੰ ਅੱਤਵਾਦੀ ਕਹਿੰਦਾ, ਕੋਈ ਕਿਸੇ ਨੂੰ ਵੱਖਵਾਦੀ ਕਹਿੰਦਾ। ਪਰ ਜਿਹੜਾ 26 ਜਨਵਰੀ ਨੂੰ ਸਰਬੱਤ ਖਾਲਸਾ ਵੀ ਹੋਇਆ ਅਕਾਲ ਤਖਤ ਤੇ ਟਕਸਾਲ ਦੀ ਅਗਵਾਈ 'ਚ, ਉੱਥੇ ਵੀ khalistan ਦਾ ਐਲਾਨ ਨਹੀਂ ਉਹਨਾਂ ਨੇ ਕੀਤਾ। ਪੰਜ ਮੈਂਬਰੀ ਕਮੇਟੀ ਨੇ ਬਾਅਦ ਚ ਵੀਰ ਕੇ ਕੀਤਾ। ਉਹ ਭਾਈ ਮੋਹਕਮ ਸਿੰਘ ਦੱਸਦੇ ਹੁੰਦੇ ਆ, ਕਹਿੰਦੇ ਉਹਨਾਂ ਦੀ ਜ਼ਿੰਮੇਵਾਰੀ ਤਾਂ ਇਹ ਸੀ ਵੀ ਇਹ ਸਰਬੱਤ ਖਾਲਸਾ ਦੇ ਮਤਿਆਂ ਦੀ ਨਿਗਰਾਨੀ ਕਰਨੀ ਆ। ਐਲਾਨ ਕਰਕੇ ਕਹਿੰਦੇ ਅੱਖਾਂ 'ਚ ਵੜ ਗਏ, ਕਮਾਦਾਂ 'ਚ, ਮੁੜ ਕੇ ਕਦੇ ਉਹਨਾਂ ਦੀ ਮੀਟਿੰਗ ਨਹੀਂ ਹੋਈ। ਫਿਰ ਖਾੜਕੂ ਲਹਿਰ ਚੱਲੀ। ਇਸ ਸਮੇਂ ਦੌਰਾਨ ਫਿਰ ਰਜੀਵ ਲੌਂਗੋਵਾਲ ਸਮਝੌਤਾ ਆਇਆ, ਜਿਹਦੇ ਵਿੱਚੋਂ ਤੁਹਾਡਾ ਹਾਲਤ ਦਾ ਜਾਇਜ਼ਾ, ਟੌਹੜਾ ਸਾਹਿਬ ਦਾ ਰਵੱਈਆ ਵੱਖਰਾ ਸੀ, ਬਾਦਲ ਸਾਹਿਬ ਟੌਹੜਾ ਸਾਹਿਬ ਨਾਲ ਹੁੰਦੇ ਸੀ। ਉਹ ਕਹਿੰਦੇ ਸੀ ਜਿਹੜੀਆਂ ਸੰਘਰਸ਼ ਦੌਰਾਨ ਮੰਗਾਂ ਪੈਦਾ ਹੋਈਆਂ, ਪਹਿਲਾਂ ਉਹਨਾਂ ਨੂੰ ਕਹੋ ਵੀ ਪ੍ਰੀ ਕੰਡੀਸ਼ਨ ਸਾਡੀ ਹੈ ਵੀ ਉਹਨਾਂ ਨੂੰ ਸਾਰਿਆਂ ਨੂੰ ਛੱਡੋ, ਫਿਰ ਤੁਹਾਡੇ ਨਾਲ ਗੱਲ ਕਰਾਂਗੇ। ਉਹ ਇੱਕ ਵਿਆਖਿਆ ਵੱਡੀ ਆ। ਬਰਨਾਲਾ ਸਾਹਿਬ, ਬਲਵੰਤ ਸਿੰਘ, ਇਹ ਫਿਰ ਸਮਝੌਤਾ ਕਰਿਆ ਜਿਹਨੂੰ ਰਜੀਵ ਲੌਂਗੋਵਾਲ ਸਮਝੌਤਾ ਕਹਿੰਦੇ ਆ ਉਹਦੇ ਵਿੱਚ ਉਹੀ ਭਾਣਾ ਵਾਪਰਿਆ।
ਜੀ।
ਅਸਲ ਮੰਗਾਂ ਸੀ ਜਿਹੜੀਆਂ ਉਹ ਰਹਿ ਗਈਆਂ, ਸੰਘਰਸ਼ ਦੌਰਾਨ ਜਿਹੜੀਆਂ ਪੈਦਾ ਹੋਈਆਂ ਸੀ ਉਹ ਜਿਵੇਂ ਹੁਣ 2 ਦਸੰਬਰ ਦਾ ਜਿਹੜਾ ਅਕਾਲ ਤਖਤ ਸਾਹਿਬ ਦਾ ਵਰਤਾਂਤ ਸਿਰਜਿਆ ਹੁਕਮਨਾਮਾ, ਉਹ ਤੋਂ ਧਿਆਨ ਪਾਸੇ ਹਟਾ ਕੇ ਹੋਰ ਪਾਸੇ ਗੱਲਾਂ ਚੱਲ ਰਹੀਆਂ ਨੇ।
ਮੰਨ ਲਈਆਂ।
ਭਰਤੀ ਕਰਨੀ ਆ ਕਿ ਨਹੀਂ ਕਰਨੀ ਆ, ਇਹਨੇ ਨਿਗਰਾਨੀ ਕਰਨੀ ਸੀ ਕਿ ਇਹਦੇ ਰਾਹੀਂ ਕਰਨੀ ਸੀ, ਉਹਨੂੰ ਮੰਨੋਗੇ ਜਾਂ ਨਾ। ਜਿਹੜੀ ਭਾਰੂ ਧਿਰ ਹੁੰਦੀ ਆ ਉਹਦੀ ਹਮੇਸ਼ਾ ਕੋਸ਼ਿਸ਼ ਹੁੰਦੀ ਆ। ਉਦੋਂ ਫਿਰ ਉਹਨੂੰ ਕਿਹਾ ਗਿਆ ਵੀ ਇਹ ਸਮਝੌਤਾ ਪ੍ਰਸਤ ਸਿਆਸਤ ਆ ਗਈ। ਫਿਰ ਬੜਾ ਲਹੂ ਡੁੱਲਿਆ ਪੰਜਾਬ ਦੇ ਵਿੱਚ। ਜਦੋਂ ਫਿਰ ਬਾਦਲ ਸਾਹਿਬ ਦਾ ਕਬਜ਼ਾ ਹੋ ਗਿਆ, ਬਸਪਾ ਨਾਲ ਅਲਾਇੰਸ ਹੋ ਗਿਆ। ਟੌਹੜਾ ਸਾਹਿਬ ਦਾ ਤਜਰਬਾ ਸੀ, ਉਹ ਕਹਿੰਦੇ ਵੀ ਜਦੋਂ ਜਨਸੰਘ ਨਾਲ ਜਾਂ ਜਨਤਾ ਪਾਰਟੀ ਵਾਲਿਆਂ ਨਾਲ ਸਾਡਾ, ਉਹ ਸਾਨੂੰ ਲੀਹੋਂ ਲਾਉਂਦੇ ਨੇ। ਇਹ ਆ ਜਿਹੜੀ ਦਲਿਤ ਸੈਨਾ, ਇਹ ਆਪਾਂ ਨੂੰ ਸਿੱਖ ਸਿਧਾਂਤਾਂ ਤੇ ਕਾਇਮ ਰੱਖੂ। ਪਰ ਬਾਦਲ ਸਾਹਿਬ ਨੇ ਬਿਨਾਂ ਕਿਤੇ ਵਿਚਾਰੇ, ਬਿਨਾਂ ਇਵਨ ਟੌਹੜਾ ਸਾਹਿਬ ਨਾਲ ਵਿਚਾਰੇ, ਇੱਕ ਤਰਫਾ ਤੌਰ ਤੇ ਐਲਾਨ ਕਰਤਾ। ਉਹਦੇ ਵਿੱਚੋਂ ਫਿਰ ਇਹ ਉੱਭਰਿਆ ਵੀ ਇਹ ਆਤਮ ਸਮਰਪਣ ਵਾਲੀ ਸਿਆਸਤ ਆ। ਉਹਦਾ ਨਤੀਜਾ ਹੁਣ ਕਿੱਥੇ ਨਿਕਲਿਆ ਤੁਸੀਂ ਆ ਕੇ ਦੇਖ ਲਓ। ਤਖਤਾਂ ਦੇ ਜਥੇਦਾਰਾਂ ਨਾਲ ਕੀ ਕੀਤਾ, ਟੌਹੜਾ ਸਾਹਿਬ ਨਾਲ ਕੀ ਕੀਤਾ। ਇਸ ਪ੍ਰਸੰਗ ਦੇ ਵਿੱਚ ਨਾ ਉਹ ਅੱਤਵਾਦੀ ਸੀ, ਨਾ ਉਹ ਵੱਖਵਾਦੀ ਸੀ। ਜੇ ਤੁਸੀਂ ਪੰਜਾਬ ਦੇ ਨਜ਼ਰੀਏ ਤੇ ਦੇਖੋ, ਪੰਥ ਦੇ ਨਜ਼ਰੀਏ ਤੇ ਦੇਖੋ, ਨਾ ਉਹਨਾਂ ਦੇ ਖਿਲਾਫ ਕੋਈ।
ਜੇ
ਇੱਕ ਹੋਰ ਗੱਲ ਦੇਖੋ, ਰਿਕਾਰਡ ਦੇ ਵਿੱਚ ਵੀ ਉਦੋਂ ਤੱਕ ਉਹਨਾਂ ਖਿਲਾਫ ਕੋਈ FIR ਵੀ ਹੈ ਨਹੀਂ ਸੀ, ਕੇਸ ਵੀ ਹੈ ਨਹੀਂ ਸੀ।
ਫਿਰ ਹਮਲਾ ਕਿਉਂ ਕੀਤਾ ਸਰਕਾਰ ਨੇ ਦਰਬਾਰ ਸਾਹਿਬ?
ਸਰਕਾਰ ਨੇ ਹਮਲਾ ਇਸ ਕਰਕੇ ਕੀਤਾ, ਉਹਨਾਂ ਨੇ ਅਨੰਦਪੁਰ ਦੇ ਮਤੇ ਨੂੰ ਕਿਹਾ ਵੀ ਇਹ ਤਾਂ khalistan ਦੀ ਲੜਾਈ ਲੜ ਰਹੇ ਨੇ।
ਮੁਲਕ ਨੂੰ ਉਭਾਰਿਆ, ਕਿਉਂਕਿ ਜਿਹੜਾ ਭਾਰਤ ਦਾ ਰਾਸ਼ਟਰਵਾਦ ਆ, ਇੱਕ ਬੱਚੇ ਖਾਣੀ ਸੱਪਣੀ ਆ। ਅੰਦਰੋਂ ਇੱਕ ਦੁਸ਼ਮਣ ਉਭਾਰਦੇ ਨੇ, ਕਹਿੰਦੇ ਨੇ ਦੁਸ਼ਮਣਾ ਦੁਸ਼ਮਣਾ ਦੁਸ਼ਮਣਾ, ਕਿਉਂਕਿ ਉਹੀ ਗੱਲ ਚੱਕ ਲੈਂਦੇ ਨੇ ਵੀ ਜਦੋਂ ਭਾਰਤ ਤੇ ਪਾਕਿਸਤਾਨ ਬਣਿਆ, ਹਿੰਦੂ ਕੌਮ ਨੇ ਹਿੰਦੁਸਤਾਨ ਲੈ ਲਿਆ, ਹਾਲਾਂਕਿ ਹਿੰਦੁਸਤਾਨ ਕਿਤੇ ਨਾਮ ਹੈ ਨਹੀਂ ਕਾਗਜ਼ਾਂ 'ਚ। ਪਾਕਿਸਤਾਨ ਨੇ, ਮਤਲਬ ਇਸਲਾਮ ਵਾਲਿਆਂ ਨੇ ਪਾਕਿਸਤਾਨ ਲੈ ਲਿਆ, ਮੁਸਲਮਾਨ ਭਰਾਵਾਂ ਨੇ ਜਿਹੜੀ ਸਿੱਖ ਕੌਮ ਸੀ ਉਹਦਾ ਕੁਝ ਬਣਿਆ ਨਹੀਂ।
ਪਾਕ ਲੈ ਲਿਆ ਉਹਨਾਂ ਨੇ।
ਜਦੋਂ ਫਿਰ ਪੰਜਾਬ 'ਚੋਂ ਕੋਈ ਗੱਲ ਉੱਠਦੀ ਆ ਸਿੱਖ, ਫਿਰ ਉਹ ਇੱਥੋਂ ਦੀ ਵਸੋਂ ਨੂੰ ਡਰਾਉਂਦੇ ਨੇ ਇੱਕ ਤਾਂ ਵੀ ਇਹ ਤਾਂ ਜੀ ਵੱਖਰਾ ਦੇਸ਼ ਬਣਾਉਣਾ ਚਾਹੁੰਦੇ ਆ, ਫਿਰ ਉਹਦੇ ਵਿਰੋਧ 'ਚ ਮੁਲਕ ਨੂੰ ਇਕੱਠਾ ਕਰਦੇ ਨੇ।
ਤੁਸੀਂ ਪਹਿਲਾਂ ਕਿਹਾ ਵੀ ਸੰਤਾਂ ਨੇ ਕਦੇ khalistan ਦੀ ਗੱਲ ਨਹੀਂ ਕੀਤੀ। ਬਹੁਤੇ ਲੋਕ ਕਹਿੰਦੇ ਆ ਵੀ ਸੰਤ ਕਹਿੰਦੇ ਹੁੰਦੇ ਸੀ ਜਿਸ ਦਿਨ ਦਰਬਾਰ ਸਾਹਿਬ ਤੇ ਜਾਂ ਧਾਰਮਿਕ ਸਥਾਨਾਂ ਤੇ ਕੋਈ ਅਟੈਕ ਹੋਇਆ ਜਾਂ ਇੱਧਰ ਨੂੰ ਸਰਕਾਰਾਂ ਨੇ ਮੂੰਹ ਕੀਤਾ, ਉਸ ਦਿਨ khalistan ਦੀ ਨੀਂਹ ਰੱਖੀ ਜਾਊਗੀ।
ਦੇਖੋ, ਸੰਤਾਂ ਨੇ ਕਿਹਾ ਹੋਊ, ਮੈਂ ਨਹੀਂ ਸੁਣਿਆ, ਇਹ ਚਰਚੇ ਦੀ ਬਹੁਤ ਆ, ਪਰ ਮੈਂ ਤਾਂ ਇਹ ਸੁਣਿਆ ਜਦੋਂ ਉਹਨਾਂ ਦੇ ਵੀਡੀਓ ਵੀ ਨੇ ਨਾ ਹੁਣ, ਭਾਰਤ ਨਾਲ ਰਹਿਣਾ ਚਾਹੁੰਦੇ ਆ, ਬਰਾਬਰ ਦੇ ਸ਼ਹਿਰੀ ਬਣ ਕੇ ਰਹਿਣਾ ਚਾਹੁੰਦੇ ਆ, ਗੁਲਾਮ ਬਣ ਕੇ ਨਹੀਂ ਰਹਿਣਾ ਚਾਹੁੰਦੇ। ਜੇ khalistan, ਅਸੀਂ khalistan ਮੰਗਿਆ ਨਹੀਂ, ਨਾ ਸਾਡੀ ਮੰਗ ਆ, ਪਰ ਜੇ ਦੇਣਗੇ ਅਸੀਂ ਨਾ ਨਹੀਂ ਕਰਦੇ। ਜਦੋਂ ਲੜਾਈ ਹੁੰਦੀ ਆ ਨਾ, ਲੜਾਈ 'ਚ ਕਈ ਵਾਰ ਟੋਨ ਸਖਤ ਹੋ ਜਾਂਦੀ ਆ।